ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਮੇਰਾ ਨਾਮ ਪ੍ਰਦੀਪ ਕੁਮਾਰ। ਮੇਰੇ YouTube channel Kissan Salahkar ਨੂੰ ਤੁਸੀਂ ਸਬਸਕ੍ਰਾਈਬ ਲਾਜ਼ਮੀ ਕਰੋ। ਤੇ ਮਹੱਤਵਪੂਰਨ ਹੈ ਆਪਣੇ ਲਈ ਇਹ ਵੀਡੀਓ। ਇਹ ਮਹੱਤਵਪੂਰਨ ਕਿਉਂ ਹੈ? ਕਿਉਂਕਿ ਹਰ ਵੀਡੀਓ, ਜਿਵੇਂ ਪਿਛਲੇ ਵੀਡੀਓ ਮੈਂ ਡਰੈਗਨ ਦੇ ਉੱਤੇ ਪਾਈ ਹੈ, ਅਮਰੂਦ ਦੀ ਫਸਲ ਦੇ ਉੱਤੇ ਪਾਈ ਹੈ, ਤਾਂ ਇਹ ਮਹੱਤਵਪੂਰਨ ਤਾਂ ਹੈ ਕਿ ਅੱਜ ਵੀ ਆਪਾਂ ਇੱਕ ਫਸਲ ਦੀ ਇਸ ਵੀਡੀਓ ਦੇ ਅੰਦਰ ਗੱਲਬਾਤ ਕਰਾਂਗੇ, ਕਿਉਂਕਿ ਤਕਨੀਕ ਦੀ ਆਪਾਂ ਨੂੰ ਲੋੜ ਹੈ ਕਿ ਜਿਹੜਾ ਫਾਰਮਰ ਲੰਬੇ ਟਾਈਮ ਤੋਂ ਕੋਈ ਖੇਤੀ ਕਰ ਰਿਹਾ ਤਾਂ ਉਹਦਾ ਅਨੁਭਵ ਆਪਣੇ ਨਾਲ ਹੋਣਾ ਚਾਹੀਦਾ, ਉਹਦਾ ਤਜਰਬਾ ਆਪਣੇ ਨਾਲ ਹੋਣਾ ਚਾਹੀਦਾ। ਤਾਂ ਇਸ ਵੀਡੀਓ ਦੇ ਅੰਦਰ ਜਿਹੜੀ ਅੱਜ ਦੀ ਖੇਤੀ ਦੀ ਆਪਾਂ ਗੱਲ ਕਰਾਂਗੇ, ਉਹ ਗੱਲ ਕਰਾਂਗੇ ਪੋਪੂਲਰ ਦੀ ਖੇਤੀ। ਤੇ ਇਹ ਗੱਲ, ਇਹ ਜਿਹੜੀ ਖੇਤੀ ਹੈ, ਇਹ ਹੋਸ਼ਿਆਰਪੁਰ ਜ਼ਿਲ੍ਹੇ ਦੇ ਅੰਦਰ, ਪੰਜਾਬ ਦੇ ਹੋਸ਼ਿਆਰਪੁਰ ਜ਼ਿਲ੍ਹੇ ਦੇ ਇੱਕ ਫਾਰਮਰ ਹੈ, ਕਿਸਾਨ ਹੈ, ਉਹਨਾਂ ਦੇ ਨਾਲ ਆਪਾਂ ਇਹ ਚੀਜ਼ ਦੀ ਅੱਜ ਗੱਲ ਕਰਾਂਗੇ। ਤਾਂ ਚੱਲਦੇ ਹਾਂ ਖੇਤ ਦੇ ਵਿੱਚ ਆਪਾਂ ਉਹਨਾਂ ਦੇ ਅਨੁਭਵ ਲੈਣ ਵਾਸਤੇ, ਉਹਨਾਂ ਦੇ ਤਜਰਬੇ ਲੈਣ ਵਾਸਤੇ, ਤਾਂ ਕਿ ਜਿਹੜੀ ਆਪਣੀ ਕੋਈ ਆਪਾਂ ਨੂੰ ਲੱਗਦਾ ਹੈ ਕਿ ਮੈਂ ਵੀ ਪੋਪੂਲਰ ਦੀ ਖੇਤੀ ਕਰਨਾ ਚਾਹੁੰਦਾ, ਤਾਂ ਤੁਸੀਂ ਕੀ ਹੈ ਕਿ ਇਹਨਾਂ ਦਾ ਅਨੁਭਵ ਲੈ ਕੇ ਤੁਸੀਂ ਪੋਪੂਲਰ ਦੀ ਖੇਤੀ ਕਰ ਸਕਦੇ। ਆਪਣੇ ਨਾਲ ਇਸ ਖੇਤ ਦੇ ਮਾਲਿਕ ਯਾਨੀ ਕਿ ਕਿਸਾਨ ਭਰਾ ਆਪਣੇ ਨਾਲ ਹੈਗੇ ਨੇ, ਜੋ ਕਾਫੀ ਲੰਬੇ ਟਾਈਮ ਤੋਂ ਮਤਲਬ ਪੋਪੂਲਰ ਦੀ ਖੇਤੀ ਕਰ ਰਹੇ ਆ। ਤੇ ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਵੀਰ ਜੀ, ਤੇ ਤੁਹਾਡਾ ਨਾਮ ਸਰ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। Satpal Singh,
Satpal Singh, ਤੇ ਪਿੰਡ?
ਵਿਲੇਜ ਹੀਰਾਹਾਰ, ਤਹਿਸੀਲ ਦਸੂਹਾ, District Hoshiarpur.
ਤੇ ਇੱਥੇ ਅੱਜ ਸਰ ਆਪਾਂ ਜਿਹੜੀ ਗੱਲ ਕਰਾਂਗੇ ਉਹ ਪੋਪੂਲਰ ਦੀ ਖੇਤੀ ਦੀ ਗੱਲ ਕਰਨੀ ਹੈ, ਕਿਉਂਕਿ ਬਾਰ-ਬਾਰ ਇੱਕੋ ਹੀ ਸਵਾਲ ਆਉਂਦਾ ਕਿ ਜੋ ਕਿਸਾਨ, ਜੋ ਫਾਰਮਰ ਖੇਤੀ ਕਰ ਰਿਹਾ ਉਹ ਆਪਾਂ ਨੂੰ ਪੂਰੇ ਵਧੀਆ ਤਰੀਕੇ ਨਾਲ ਦੱਸ ਸਕਦਾ ਹੈ।
ਜੀ
ਤੇ ਸਭ ਤੋਂ ਪਹਿਲਾਂ ਤਾਂ ਗੱਲ ਆਪਾਂ ਇਹ ਗੱਲ ਕਰਦੇ ਹਾਂ ਕਿ ਜੋ ਪੋਪੂਲਰ ਦੀ ਖੇਤੀ ਆਪਾਂ ਲੋਕ ਕਰ ਰਹੇ ਹਾਂ ਤਾਂ ਇਹਦੇ ਅੰਦਰ ਕੀ ਕੀ ਚੀਜ਼ਾਂ ਮਾਇਨੇ ਰੱਖਦੀ ਹੈ। ਸਭ ਤੋਂ ਪਹਿਲਾਂ ਤਾਂ ਮਿੱਟੀ ਦੀ ਗੱਲ ਕਰਾਂਗੇ ਆਪਾਂ ਕਿ ਕਿਹੋ ਜਿਹੀ ਮਿੱਟੀ ਮਤਲਬ ਆਪਣੇ ਖੇਤ ਦੀ ਹੋਣੀ ਚਾਹੀਦੀ ਹੈ।
ਜੀ ਜੀ ਮੈਂ ਡਾਕਟਰ ਤਾਂ ਨਹੀਂ ਹੈਗਾ, ਲੇਕਿਨ ਮੇਰਾ ਆਪਣਾ ਇੱਕ ਨਿੱਜੀ ਤਜਰਬਾ ਆ।
ਹਾਂ ਹਾਂ,
ਇਹਦੇ ਵਾਸਤੇ ਮਿੱਟੀ ਜਿਹੜੀ ਥੋੜ੍ਹਾ ਜਿੱਦਾਂ ਹੈਵੀ, ਬਹੁਤ ਭਾਰੀ ਮਿੱਟੀ ਵਾਲੇ ਖੇਤ ਜਿਹੜੇ ਚੱਲਦਾ ਤਾਂ ਹੈ ਪਪੂਲਰ, ਲੇਕਿਨ ਇੰਨਾ ਨਹੀਂ ਵਧੀਆ ਜਿੰਨਾ ਕਿ ਮੀਡੀਅਮ ਮਿੱਟੀ ਜਿਹੜੇ ਚੱਲਦਾ।
ਅੱਛਾ,
ਨਾ ਰੇਤਾ ਹੋਵੇ ਨਾ ਰੋਈ ਹੋਵੇ, ਉਹ ਜ਼ਿਆਦਾ ਬੈਟਰ ਆ, ਉਹ ਜ਼ਿਆਦਾ ਬੈਟਰ ਆ।
ਉਹ ਜ਼ਿਆਦਾ ਬੈਟਰ ਹੈ। ਤਾਂ ਆਹ ਕਹਿ ਸਕਦੇ ਹਾਂ ਦਰਮਿਆਨਾ ਬਾਣ ਜੋ ਕਹਿ ਸਕਦੇ ਹਾਂ, ਮਿੱਟੀ ਵਾਲਾ ਵੀ ਹੈ ਤੇ ਭਾਰੀ ਬਾਣ ਵੀ ਇਕੱਠਾ ਮਿਕਸ ਹੈ, ਤਾਂ ਉਹ ਬਾਣ ਉਹਦੇ ਵਾਸਤੇ ਸਭ ਤੋਂ ਵਧੀਆ ਬਾਣ ਹੈ, ਮਤਲਬ ਇਹ ਚੀਜ਼ ਹੈ।
ਦਰਮਿਆਨਾ ਵਾਣ, ਬਿਲਕੁਲ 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 ਬਿਲਕੁਲ, ਅਤੇ ਬਹੁਤ ਬਹੁਤ ਵਧੀਆ ਹੈ, ਬਹੁਤ ਵਧੀਆ ਜੀ।
ਚਲੋ, ਇੱਕ ਗੱਲ ਤਾਂ ਆ ਗਈ ਮਿੱਟੀ ਦੇ ਬਾਰੇ ਆ ਗਈ।
ਜੀ
ਦੂਜੀ ਗੱਲ ਆ ਗਈ ਕਿ ਲੋਕਾਂ ਦੇ ਦਿਮਾਗ ਦੇ ਅੰਦਰ ਇਹ ਚੀਜ਼ਾਂ ਰਹਿੰਦੀਆਂ ਕਿ ਪਾਣੀ ਬਹੁਤ ਚਾਹੀਦਾ ਜੀ। ਜੇ ਆਪਾਂ ਪੋਪੂਲਰ ਦੀ ਖੇਤੀ ਨੂੰ ਗੱਲ ਕਰੀਏ ਤਾਂ ਕਿੰਨਾ ਕੁ ਪਾਣੀ ਚਾਹੀਦਾ? ਕਿਉਂਕਿ ਜਿਵੇਂ ਝੋਨੇ ਦੀ ਗੱਲ ਕਰਦੇ ਹਾਂ, ਪਾਣੀ ਬਹੁਤ ਚਾਹੀਦਾ ਜੀ।
ਨਹੀਂ, ਇੰਨਾ ਪਾਣੀ ਤਾਂ ਨਹੀਂ, ਝੋਨੇ ਜਿੰਨਾ ਤਾਂ ਨਹੀਂ ਚਾਹੀਦਾ ਜੀ, ਪਰ ਪਾਣੀ ਨੂੰ time to time time to time ਜਿੱਦਾਂ ਆਪਾਂ ਕੋਈ ਫਸਲ ਬੀਜ ਲੈਂਦੇ ਹਾਂ, ਪੱਠੇ ਬੀਜ ਲੈਂਦੇ ਹਾਂ, ਜਾਂ ਜਿੱਦਾਂ ਮੱਕੀ ਨੂੰ ਜ਼ਰੂਰਤ ਹੁੰਦੀ ਆ, ਇੰਨਾ ਕੁ ਇੰਨਾ ਕੁ ਪਾਣੀ ਚਾਹੀਦਾ ਇਹਨੂੰ।
ਹਾਂਜੀ ਹਾਂਜੀ ਹਾਂਜੀ,
ਔਰ ਉਹ ਵੀ ਕਹਿ ਲਓ ਵੀ ਜਿਹੜਾ ਮਈ ਜੂਨ ਉਹ ਉਹਨਾਂ ਮਹੀਨਿਆਂ ਦੇ ਵਿੱਚ ਪਾਣੀ ਟਾਈਮ ਟੂ ਟਾਈਮ, ਦਸ ਬਾਰਾਂ ਦਿਨ ਬਾਅਦ, ਦਸ ਦਿਨ ਬਾਅਦ ਵੀ ਆਪਣੀ ਡਿਪੈਂਡ ਹੈ ਸਾਡੀ ਜ਼ਮੀਨ ਦੇ ਉੱਤੇ, ਜ਼ਮੀਨ ਨੇ ਕਿੰਨਾ ਕੁ ਪਾਣੀ ਹਜ਼ਮ ਕਰ ਲਿਆ ਜਾਂ ਬਚਾ ਕੇ ਰੱਖਿਆ।
ਜ਼ਮੀਨ ਦੇ ਉੱਤੇ। ਹਾਂ, ਦੂਜੀ ਮਤਲਬ ਗੱਲ ਆ ਹੋ ਗਈ ਕਿ ਮਈ ਜੂਨ ਦਾ ਜੋ ਮਹੀਨਾ ਹੈ, ਗਰਮੀ ਦਾ ਮਹੀਨਾ ਹੈ, ਤਾਂ ਉੱਥੇ ਤਾਂ ਆਪਾਂ ਨੂੰ ਦਸ ਬਾਰਾਂ ਦਿਨਾਂ ਬਾਅਦ ਪਾਣੀ ਦੇਣਾ ਪਊਗਾ, ਲੇਕਿਨ ਆਮ ਰੂਟੀਨ ਦੇ ਅੰਦਰ ਉਹ ਕੀ ਹੈ, ਦਿਨ ਵੱਧ ਜਾਂਦੇ ਨੇ ਕਿ ਆਪਣਾ ਵੀਹ ਦਿਨ ਪੱਚੀ ਦਿਨ ਦੇ ਬਾਅਦ ਜੇ ਵੀ ਆਪਾਂ ਪਾਣੀ ਦੇ ਰਹੇ ਹਾਂ ਸਰਦੀਆਂ ਦੇ ਅੰਦਰ ਤਾਂ ਆਪਾਂ ਨੂੰ ਦਿੱਕਤ ਨਹੀਂ ਹੈ, ਪ੍ਰੋਬਲਮ ਨਹੀਂ ਹੈ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਦੂਜੀ ਗੱਲ ਇਹ ਹੈ ਜੀ, ਪਾਣੀ ਨੂੰ ਬਹੁਤ ਹਿਸਾਬ ਨਾਲ ਦਿਮਾਗ ਨਾਲ ਲਾਉਣਾ ਪੈਂਦਾ, ਸੋਚ ਕੇ ਲਾਉਣਾ ਪੈਂਦਾ। ਹਵਾਵਾਂ ਆਉਣੀਆਂ ਆ ਕਦੋਂ, ਹਵਾਵਾਂ ਆਉਣੀਆਂ ਆ, ਕਿੰਨਾ ਕੁ ਪਾਣੀ ਲਾਈਏ, ਥੋੜ੍ਹਾ ਲਾਈਏ, ਕਿਆਰਿਆਂ ਨਾਲ ਨਾਲ ਲਾ ਲਈਏ, ਜ਼ਿਆਦਾ ਚੰਗੇ ਰਹੀਦਾ ਆ, ਉਹ ਕਿਸਾਨ ਦਾ ਫਾਇਦਾ ਆ।
ਕਿਸਾਨ,
ਕਈ ਵਾਰੀ ਹਵਾ ਨਹੀਂ ਆਉਂਦੀ ਤਾਂ ਖੁੱਲ੍ਹਾ ਪਾਣੀ ਚੱਲ ਜਾਂਦਾ, ਜੇ ਹਵਾ ਆ ਗਈ ਤਾਂ ਫਿਰ ਸਾਡਾ ਲੋਸ ਵੀ ਕਰ ਜਾਂਦੀ ਹੈ, ਬੂਟੇ ਪੱਟ ਹੋ ਜਾਂਦੇ ਆ।
ਠੀਕ ਹੈ, ਲੋਸ ਵੀ ਕਰ ਜਾਂਦਾ। ਠੀਕ ਹੈ, ਮਤਲਬ ਇੱਕ ਨੋਰਮਲ ਪਾਣੀ ਨਾਲ ਇਹ ਖੇਤੀ ਪੱਕ ਸਕਦੀ ਹੈ।
ਹਾਂ, ਇਹ ਇਹਨੂੰ ਇੱਦਾਂ ਕਹਿ ਸਕਦੇ ਕਿ ਇਹ ਇੱਦਾਂ ਰਫ ਐਂਡ ਟਫ ਖੇਤੀ ਨਹੀਂ ਹੈਗੀ, ਇਹ ਵੀ ਬੜੀ ਟੈਕਨੀਕਲ ਜਾਂ ਦਿਮਾਗ ਨਾਲ ਚੱਲ ਕੇ ਕਰਕੇ ਖੇਤੀ ਕਰਨ ਵਾਲੀ ਹੈਗੀ ਆ।
ਹਾਂ, ਮਤਲਬ ਮਾਪ ਰੱਖਣਾ ਪਊਗਾ ਇਸ ਖੇਤੀ ਵਾਸਤੇ।
ਇਹ ਨਹੀਂ।
ਦੂਜੀ ਗੱਲ ਆਪਾਂ ਕਰ ਰਹੇ ਹਾਂ ਕਿ ਸ਼ੁਰੂਆਤ ਦੇ ਅੰਦਰ ਜਦੋਂ ਤੁਸੀਂ ਲੋਕ ਪੋਪੂਲਰ ਲਗਾ ਰਹੇ ਹੋ, ਉਸ ਟਾਈਮ ਖਾਦਾਂ ਕਿਹੜੀਆਂ-ਕਿਹੜੀਆਂ ਪਾ ਰਹੇ ਹੋ?
ਹਾਂਜੀ, ਆਪਣੇ ਤਜਰਬੇ ਨਾਲ, ਆਪਣੇ ਤਜਰਬੇ ਨਾਲ ਦੇਖੋ, ਜਦੋਂ ਅਸੀਂ ਲਗਾਉਂਦੇ ਆ ਨਾ ਬੂਟਾ ਪਾਪੂਲਰ, ਤੇ ਉਦੋਂ ਅਸੀਂ ਹਲਕਾ ਮੋਟਾ ਡਾਇਆ ਪਾਉਂਦੇ ਹਾਂ ਇਹਨੂੰ, ਡੀ ਏ ਪੀ।
ਅਬ ਤੁਹਾਡੇ, ਹਾਂ ਹਾਂ ਤੁਹਾਡੇ ਤਾਂ, ਹਾਂ ਹਾਂ ਡਾਇਆ ਪਾਉਂਦੇ ਹੋ।
ਹਾਂਜੀ, ਡੀ ਏ ਪੀ ਜਦੋਂ ਬੂਟਾ ਲੱਗਦਾ ਉਦੋਂ ਉਹਨੂੰ ਕਹਿ ਲਓ ਤਾਂ ਉਹੀ ਪੰਜਾਹ ਗ੍ਰਾਮ ਦੇ ਕਰੀਬ ਆਪਾਂ ਪਾਉਂਦੇ ਹਾਂ ਕਿ ਉਹ ਵੀ ਚਲੋ ਇਹਨੂੰ ਹੁਣ ਲਾਇਆ ਨਾਲ ਉੱਪਰ ਜਿਹਾ ਹਲਕਾ ਜਿਹਾ ਪਾ ਦਿੰਦੇ ਹਾਂ ਪਰ ਬੂਟੇ ਦੇ ਹਿਸਾਬ ਨਾਲ।
ਅੱਛਾ, ਜਦੋਂ ਬੂਟਾ ਲੱਗਦਾ ਹੈ ਉਸ ਟਾਈਮ? ਹਾਂ, ਪੰਜਾਹ ਗ੍ਰਾਮ ਪਰ ਬੂਟੇ ਦੇ ਹਿਸਾਬ ਨਾਲ ਤੁਸੀਂ ਪਾ ਦਿੰਦੇ ਹੋ, ਮਤਲਬ ਬੂਟੇ ਦੇ।
ਪੰਜਾਹ ਬੂਟੇ ਇੱਕ ਕਿੱਲੇ ਦੇ ਹਿਸਾਬ ਨਾਲ ਹੀ, ਬੂਟੇ ਦੇ ਹਿਸਾਬ ਨਾਲ
ਅਤੇ ਦੂਜਾ ਇਹਦੇ ਨਾਲ ਕੁਝ ਹੋਰ ਕੋਈ ਖਾਦ ਹੋਰ
ਹਲਕਾ ਮੋਟਾ। ਉਹ ਤੋਂ ਬਾਅਦ ਉਹ ਤੋਂ ਬਾਅਦ ਜਦੋਂ ਬਰਸਾਤ ਸ਼ੁਰੂ ਹੋਣੀ ਆ, ਪਾਣੀ ਮੀਂਹ ਬਰਸਾਤਾਂ ਸ਼ੁਰੂ ਹੋਣੀਆਂ, ਉਦੋਂ ਥੋੜ੍ਹਾ ਪੋਟਾਸ਼ ਪਾ ਦਿੰਦੇ ਆ,
ਉਹ ਤੋਂ ਬਾਅਦ? ਠੀਕ ਹੈ,
ਥੋੜ੍ਹੀ ਡਿਫਰੈਂਟ ਪਾ ਦਿੰਦੇ ਆ, ਐਨ ਪੀ ਕੇ ਪਾਉਂਦੇ ਆ, ਹਾਂ ਤਾਂ ਸੁਫਰ ਵੀ ਪਾਉਂਦੇ ਆ।
ਐਨ ਪੀ ਕੇ ਪਾ ਰਹੇ ਹੋ ਤੁਸੀਂ, ਸੁਪਰ ਵੀ ਪਾ ਰਹੇ ਹੋ,
ਚਲੋ ਹੁੰਦੀ ਵੀ ਆ ਉਹਦੇ 'ਚ, ਲੇਕਿਨ ਫਿਰ ਵੀ ਅਸੀਂ ਸਾਡਾ ਆਪਣਾ ਅਸੀਂ ਪਾ ਦਿੰਦੇ ਹਾਂ।
ਤਜਰਬਾ ਹੈ ਤੁਹਾਡਾ। ਤੇ ਜ਼ਿੰਕ ਵਗੈਰਾ ਸਰ?
ਹਾਂਜੀ, ਜ਼ਿੰਕ ਤੇਤੀ ਪਰਸੈਂਟ ਘੱਟ ਤੋਂ, ਹਾਂ ਹਾਂ ਹਾਂ, ਇੱਕ ਕਿੱਲੇ ਦੇ ਵਿੱਚ ਘੱਟ ਤੋਂ ਘੱਟ ਛੇ ਸੱਤ ਕਿੱਲੋ ਅਸੀਂ ਪਾਉਂਦੇ ਹਾਂ
ਜ਼ਿੰਕ ਤੇਤੀ ਪਰਸੈਂਟ ਲੋਡ ਪੈਂਦੀ ਹੈ, ਛੇ ਸੱਤ ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਤੁਸੀਂ ਮਤਲਬ ਉਹਨੂੰ ਤੁਸੀਂ ਪਾ ਰਹੇ ਹੋ।
ਪ੍ਰਤੀ ਏਕੜ ਅਸੀਂ ਪਾਉਂਦੇ ਹਾਂ, ਅਸੀਂ
ਮਤਲਬ ਜੋ ਤਜਰਬਾ ਤੁਸੀਂ ਲੋਕਾਂ ਨੇ ਦੇਖਿਆ ਕਿ ਉਹਦਾ ਰਿਜ਼ਲਟ ਆਪਾਂ ਨੂੰ ਠੀਕ ਮਿਲਦਾ ਹੈ, ਲੋੜ ਹੁੰਦੀ ਹੈ, ਕਿਉਂਕਿ ਤੁਸੀਂ ਗੱਲ ਕਰ ਰਹੇ ਹੋ ਮੀਡੀਅਮ ਦਰਮਿਆਨਾ ਬਾਣ ਹੈ, ਤਾਂ ਉੱਥੇ ਤੱਕ ਕੀ ਹੈ ਕਿ ਜ਼ਿੰਕ ਦੀ ਘਾਟ ਉਵੇਂ ਵੀ ਹੁੰਦੀ ਹੈ, ਤਾਂ ਕਰਕੇ ਆਪਾਂ ਨੂੰ ਲੋੜ ਹੈ।
ਮਿਲ ਰਿਹਾ, ਲੋੜ ਹੁੰਦੀ ਹੈ ਬਿਲਕੁਲ। ਹਾਂਜੀ ਹਾਂਜੀ
ਅਬ ਆ ਗਈ ਗੱਲ ਕਿ ਜੇ ਆਪਾਂ ਗੱਲ ਕਰੀਏ ਕਿ ਜਦੋਂ ਇਹ ਬੂਟੇ ਲੱਗ ਰਹੇ ਨੇ, ਜਿਵੇਂ ਮੰਨ ਲਓ ਆਪਾਂ ਇਹਨੂੰ ਦੇਖ ਰਹੇ ਹਾਂ, ਤਾਂ ਕੋਈ ਬੂਟੇ ਦਾ ਮੰਨ ਲਓ ਜੋ ਖੱਡਾ ਸ਼ੁਰੂਆਤ ਦੇ ਅੰਦਰ ਖੋਦਦੇ ਹਾਂ ਆਪਾਂ, ਕਿੰਨਾ ਗਹਿਰਾਈ ਦੇ ਅੰਦਰ ਹੋਣਾ ਚਾਹੀਦਾ ਹੈ ਤੇ ਬੂਟੇ ਦੇ ਉਸ ਟਾਈਮ ਨਾਪ ਕਿੰਨਾ ਕੁ ਹੋਣਾ ਚਾਹੀਦਾ, ਕਿਹੜੇ ਮਤਲਬ ਕੀ ਹਾਈਟ ਹੋਣੀ ਚਾਹੀਦੀ ਹੈ ਬੂਟੇ ਦੀ,
ਹਾਂਜੀ ਹਾਂਜੀ। ਖੱਡਾ, ਖੱਡੇ ਦੀ ਤੁਸੀਂ ਗੱਲ ਕੀਤੀ, ਖੱਡਾ ਜਿਹੜਾ ਆ, ਖੱਡਾ ਡਿਪੈਂਡ ਹੁੰਦਾ ਬੂਟੇ ਦੀ ਹਾਈਟ 'ਤੇ, ਬੂਟੇ ਦੀ ਹਾਈਟ ਦੇ ਉੱਤੇ ਕਿ ਜੇ ਬਾਰਾਂ ਤੇਰਾਂ ਫੁੱਟ ਪੰਦਰਾਂ ਫੁੱਟ ਅਸੀਂ ਬੂਟਾ ਲਾਉਂਦੇ, ਸਾਨੂੰ ਢਾਈ ਢਾਈ ਫੁੱਟ ਪਲੱਸ ਜਿਹੜਾ ਟੋਆ ਚਾਹੀਦਾ।
ਬੂਟੇ ਦੀ ਹਾਈਟ ਦੇ ਉੱਤੇ? ਹਾਂ, ਢਾਈ ਤਿੰਨ ਫੁੱਟ ਦੇ ਆਸੇ-ਪਾਸੇ ਆਪਾਂ ਨੂੰ ਟੋਆ ਚਾਹੀਦਾ ਹੈ।
ਹਾਂ ਬਿਲਕੁਲ ਬਿਲਕੁਲ। ਜੇ ਆਪਾਂ ਬੂਟਾ ਲਾਉਂਦੇ ਅੱਠ ਨੌ ਫੁੱਟ ਦਾ, ਫਿਰ ਸਾਡਾ ਚੱਲ ਜਾਂਦਾ ਡੇਢ ਫੁੱਟ ਪਲੱਸ, ਦੋ ਫੁੱਟ ਦੋ ਦੇ ਦੋ ਲਾਗੇ ਲਾਗੇ, ਕਿਉਂਕਿ ਉਹ ਬੂਟੇ ਨੂੰ ਡਿੱਗਣ ਤੋਂ ਬਚਾਉਂਦਾ, ਨਾ ਕਿ ਉਹਦੀ ਉਹ ਕੋਈ ਗਰੋਥ ਦੇ ਵਿੱਚ ਜਾਂ ਕਿਸੇ ਕੰਮ ਦੇ ਵਿੱਚ ਵੀ ਵਾਧਾ ਕਰਦਾ।
ਹਾਂ, ਡੇਢ ਤੋਂ ਦੋ ਫੁੱਟ ਦੇ ਵਿਚਾਲੇ ਵਿਚਾਲੇ ਚੱਲ ਜਾਂਦਾ ਮਤਲਬ। ਠੀਕ ਹੈ,
ਹਾਂਜੀ, ਪਹਿਲੇ ਸਾਲ ਦੇ ਡਿੱਗਣ ਤੋਂ ਬਚਾਊਗਾ, ਉਸ ਤੋਂ ਬਾਅਦ ਫਿਰ ਜੜ੍ਹਾਂ ਉੱਪਰ ਆ ਜਾਂਦੀਆਂ ਨੇ, ਉਹ ਥੱਲੇ ਵਾਲੀ ਜਿਹੜੀ ਆ ਉਹ ਖਤਮ ਹੋ ਜਾਂਦੀ ਉਹਦੀ।
ਖਤਮ ਹੋ ਜਾਂਦੀ ਹੈ।
ਜੀ ਜੀ
ਇਹ ਹੋ ਗਈ ਗੱਲ ਮਤਲਬ ਇੱਥੇ ਬੂਟੇ ਲਗਾਉਣ ਦੀ। ਹੁਣ ਆ ਗਈ ਕਿ ਵੈਰਾਈਟੀ ਦੀ ਗੱਲ ਆ ਰਹੀ ਹੈ ਕਿ ਇਸ ਦੇ ਅੰਦਰ ਕੋਈ ਵੈਰਾਈਟੀ ਮਹੱਤਵ ਰੱਖਦੀ ਹੈ ਪੰਜਾਬ ਦੇ ਅੰਦਰ?
ਜੀ।
ਜੇ ਆਪਾਂ ਗੱਲ ਕਰੀਏ ਤਾਂ ਪੋਪੂਲਰ ਦੇ ਵਾਸਤੇ ਕੋਈ ਵੈਰਾਈਟੀ ਮਹੱਤਵ ਰੱਖਦੀ ਹੈ ਇੱਥੇ?
ਸਾਡੇ ਇਲਾਕੇ ਦੇ ਵਿੱਚ ਪਹਿਲਾਂ ਜੀ ਅਠਤਾਲੀ ਲੱਗਦਾ ਸੀ, ਲੇਕਿਨ ਉਹਨੂੰ ਪ੍ਰੋਬਲਮ ਤਾਂ ਕੋਈ ਨਹੀਂ ਆਈ, ਪ੍ਰੋਬਲਮ ਤਾਂ ਕੋਈ ਨਹੀਂ ਆਈ, ਲੇਕਿਨ ਚਲੋ ਨਵੀਂ ਵੈਰਾਈਟੀ ਆ ਗਈ, ਉਹਦੇ ਨਾਲੋਂ ਥੋੜ੍ਹਾ ਜਿਹਾ ਵਧੀਆ ਮਤਲਬ ਝਾੜ ਦੇਣ ਲੱਗ ਗਈਆਂ।
ਹਾਂ, ਜੀ ਅੜਤਾਲੀ ਲੱਗਦਾ। ਹਾਂ ਹਾਂ, ਠੀਕ ਹੈ, ਮਤਲਬ ਪ੍ਰੋਡਕਸ਼ਨ ਤੁਹਾਨੂੰ ਠੀਕ ਆਉਣ ਲੱਗ ਗਿਆ ਉਹਦਾ।
ਹਾਂ, ਇਹ ਵੈਰਾਈਟੀਆਂ ਸੋਹਣੀਆਂ ਆ, ਬਹੁਤ ਸੋਹਣੀ ਗਰੋਥ ਆ ਦੇਖੋ ਇਹਨਾਂ ਦੀ। ਇਹ ਇਹ ਹੈਗੀ ਆ ਡਬਲਯੂ ਇੱਕ ਸੌ ਨੌ
ਡਬਲਯੂ ਇਹ ਵੈਰਾਈਟੀ ਜਿਹੜੀ ਹੈਗੀ ਡਬਲਯੂ ਇੱਕ ਸੌ ਨੌ ਵੈਰਾਈਟੀ ਹੈ।
ਵੈਰਾਈਟੀ।
ਜੇ ਆਪਾਂ ਗੱਲ ਕਰੀਏ ਤਾਂ ਇਹ ਕਹਿ ਰਹੇ ਕਿ ਇਹਦਾ ਕੀ ਹੈ ਕਿ ਮੋਟਾਈ ਵੀ ਠੀਕ ਹੈ, ਜੇ ਇੱਥੇ ਆ ਦੇਖੀਏ ਮੋਟਾਈ ਵੀ ਠੀਕ ਹੈ।
ਹਾਂਜੀ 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 ਹਾਂਜੀ,
ਦੂਜਾ ਕੀ ਹੈ ਕਿ ਜੇ ਆਪਾਂ ਉਚਾਈ ਵੀ ਦੇਖੀਏ ਤਾਂ ਇਸ ਦੀ ਵਧੀਆ ਵਧੀਆ ਹੈ, ਮਤਲਬ
ਉਚਾਈ ਵੀ ਠੀਕ ਹੈ। ਹਾਂਜੀ, ਔਰ ਥੋੜ੍ਹੀ ਪਾਵਰਫੁਲ ਆਪਣੇ ਆਪ 'ਚ ਹੀ ਇਹ ਤਾਕਤਵਰ ਬੂਟਾ ਆ ਦੂਜਿਆਂ ਨਾਲੋਂ, ਥੋੜ੍ਹਾ ਟੁੱਟਣ 'ਚ ਵੀ, ਟੁੱਟਦਾ ਵੀ ਘੱਟ ਅਤੇ weight 'ਚ ਵੀ ਵੱਧ ਥੋੜ੍ਹਾ ਜਿਹਾ, ਥੋੜ੍ਹਾ ਜਿਹਾ।
ਹਾਂ, weight 'ਚ ਵੱਧ ਹੈ, ਵਜ਼ਨ 'ਚ ਵੱਧ ਹੈ ਤੇ ਟੁੱਟਦਾ ਘੱਟ ਹੈ।
ਹਾਂਜੀ ਜੀ ਜੀ ਜੀ।
ਠੀਕ ਹੈ, ਤਾਂ ਇਹ ਆ ਗਈ ਇੱਥੇ ਵੈਰਾਈਟੀ ਦੀ ਗੱਲ। ਹੋਰ ਵੀ ਕੋਈ ਵੈਰਾਈਟੀ ਇੱਥੇ ਲੱਗੀ ਹੋਈ ਹੈ ਆਪਣੇ?
ਇੱਕ ਸੌ ਦਸ ਵੈਰਾਈਟੀ ਇਹ, ਹਾਂ ਬਿਲਕੁਲ, ਉਹ ਵੀ ਬਹੁਤ ਵਧੀਆ, ਬਹੁਤ ਵਧੀਆ।
ਡਬਲਯੂ ਇੱਕ ਸੌ ਦਸ, ਉਹ ਵੈਰਾਈਟੀ ਵੀ ਬਹੁਤ ਵਧੀਆ ਹੈ।
ਵਾਈਟ ਜ਼ਿਆਦਾ ਚਿੱਟਾ ਰੰਗ ਉਹਦਾ, ਅੰਦਰੋਂ ਪਲਾਈ ਬਹੁਤ ਜ਼ਿਆਦਾ ਚਿੱਟੀ ਹੈ।
ਅੱਛਾ, ਹੁਣ ਆ ਗਈ ਗੱਲ ਕਿ ਇਹ ਵੈਰਾਈਟੀ ਜੇ ਆਪਾਂ ਗੱਲ ਕਰੀਏ ਪੋਪੂਲਰ ਦੀ ਖੇਤੀ ਦੀ ਗੱਲ ਕਰੀਏ, ਕਿੰਨਾ ਟਾਈਮ ਲੈਂਦੀ ਹੈ, ਮਤਲਬ ਪ੍ਰੋਡਕਸ਼ਨ ਦੇਣ ਦੇ ਅੰਦਰ ਆਪਾਂ ਨੂੰ ਕਿੰਨਾ ਟਾਈਮ?
ਹਾਂਜੀ ਜੀ ਜੀ।
ਪਹਿਲੀ ਗੱਲ ਤਾਂ ਤੁਹਾਡਾ ਤਜਰਬਾ ਕੀ ਕਹਿੰਦਾ ਹੈ ਸਭ ਤੋਂ ਪਹਿਲਾਂ ਕਿ ਕਿੰਨਾ ਟਾਈਮ ਲੈਣਾ ਚਾਹੀਦਾ ਐਕਚੁਅਲ 'ਚ, ਕਿੰਨੇ ਟਾਈਮ ਦੇ ਬਾਅਦ ਆਪਾਂ ਨੂੰ ਪ੍ਰੋਡਕਸ਼ਨ ਲੈਣਾ ਚਾਹੀਦਾ ਹੈਗਾ ਤੁਹਾਡੇ ਤਜਰਬੇ ਦੇ ਹਿਸਾਬ ਨਾਲ?
ਮੇਰੇ ਤਜਰਬੇ ਦੇ ਹਿਸਾਬ ਨਾਲ ਦੇਖੋ ਦਿਨੋਂ ਦਿਨ ਵੱਧਦਾ ਹੀ ਆ। ਹੁਣ ਤਾਂ ਉੱਦਾਂ ਜਿੱਦਾਂ ਨੌ ਬੂਟਾ, ਦਸ ਬੂਟਾ ਬਹੁਤ ਵਧੀਆ ਰਿਜ਼ਲਟ ਦੇਣ ਡਿਆ। ਹੁਣ ਇਹ ਤਿੰਨ ਸਾਲ ਦੇ ਬੂਟੇ ਹੋਏ ਸਾਡੇ, ਇਹ ਤਿੰਨ ਸਾਲ ਦੇ ਬੂਟੇ ਹੁਣ ਮੈਨੂੰ ਲੋੜ ਹੋਵੇ ਮੈਂ ਹੁਣ ਵੇਚ ਸਕਦਾ ਇਹਨਾਂ ਨੂੰ, ਪੈਸੇ ਵੱਟ ਸਕਦੇ ਹਾਂ।
ਹਾਂ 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 ਵੇਚ ਸਕਦੇ ਹੋ, ਵੱਟ ਸਕਦੇ ਹੋ।
ਪਰ ਚਾਰ ਪਲੱਸ ਚਾਰ ਪਲੱਸ ਆਪਾਂ ਜੇ ਲੈ ਲਈਏ ਤਾਂ ਜ਼ਿਆਦਾ ਵਧੀਆ।
ਚਾਰ ਪਲੱਸ ਸਾਲ ਹੋ ਤਾਂ ਆਪਣੇ ਵਾਸਤੇ ਬਹੁਤ ਵਧੀਆ ਹੈ ਕਿ ਓਨਾ ਹੀ ਪ੍ਰੋਡਕਸ਼ਨ ਆਪਾਂ ਨੂੰ
ਹਾਂਜੀ, ਮਿਹਨਤ ਵੀ ਘੱਟ ਆਉਂਦੀ ਹੈ, ਪੈਸੇ ਵੀ ਚਾਰ ਬਣ ਜਾਂਦੇ ਆ।
ਪੈਸੇ ਵੀ ਚਾਰ ਬਣ ਜਾਂਦੇ ਨੇ।
ਜੀ ਜੀ। ਵੈਸੇ ਤਾਂ ਚਲੋ ਪੰਜ ਸਾਲ ਦੇ ਵੀ ਕਰ ਲੈਂਦੇ ਲੋਕ, ਲੇਕਿਨ ਚਾਰ ਸਾਲ ਤੋਂ ਅਸੀਂ ਪੈਸੇ ਵੱਟ ਸਕਦੇ ਹਾਂ ਇਹਦੇ।
ਠੀਕ ਹੈ।
ਹਾਂਜੀ ਹਾਂਜੀ।
ਤੇ ਦੂਜੀ ਗੱਲ ਕਰੀਏ ਕਿ ਇੱਥੇ ਜਿਹੜਾ ਆਪਾਂ ਦੇਖ ਰਹੇ ਹਾਂ ਜਿਵੇਂ ਬੂਟਿਆਂ ਦੇ ਵਿਚਾਲੇ ਜੋ ਦੂਰੀ ਹੈ, ਕਿਉਂਕਿ ਇਹ ਚੀਜ਼ ਮਹੱਤਵ ਰੱਖਦੀ ਹੈ ਕਿ ਇਹ ਦੂਰੀ ਕਿੰਨੀ ਹੋਣੀ ਚਾਹੀਦੀ ਹੈ, ਬੂਟੇ ਟੂ ਬੂਟੇ ਕਿੰਨੀ ਦੂਰੀ ਹੋਣੀ ਚਾਹੀਦੀ ਹੈ, ਲਾਈਨ ਟੂ ਲਾਈਨ ਕਿੰਨੀ ਦੂਰੀ ਹੋਣੀ ਚਾਹੀਦੀ ਹੈ ਤੇ ਕਿੱਲੇ ਦੇ ਅੰਦਰ ਕਿੰਨੇ ਕੁ ਬੂਟੇ ਆਮ ਨੋਰਮਲ ਐਵਰੇਜ ਹੋਣੇ ਚਾਹੀਦੇ ਨੇ, ਮਤਲਬ ਤੁਹਾਡੇ ਹਿਸਾਬ ਨਾਲ?
ਰੱਖਦੀ ਰੱਖਦੀ। ਮੈਂ ਸਮਝਦਾ ਕਿ ਜੇ ਆਪਾਂ ਬੂਟੇ ਮੰਨ ਲਓ ਵੀ ਅਸੀਂ ਬਾਰਾਂ ਬਾਈ ਬਾਰਾਂ 'ਤੇ ਲਾਉਂਦੇ ਹਾਂ, ਬਾਰਾਂ ਬਾਈ ਬਾਰਾਂ ਜਾਂ ਬਾਰਾਂ ਬਾਈ ਚੌਦਾਂ 'ਤੇ ਲਾਉਂਦੇ ਹਾਂ, ਦੋਨੋਂ ਪਾਸੇ ਨੂੰ ਵਗ ਜਾਂਦਾ ਉਹ।
ਬਾਰਾਂ ਬਾਈ ਬਾਰਾਂ। ਹਾਂ ਹਾਂ
ਪਰ ਕਦੀ ਕਦੀ ਕੀ ਹੁੰਦਾ ਕਿ ਗਰਮੀ ਜ਼ਿਆਦਾ ਪੈ ਜਾਂਦੀ ਆ ਜਾਂ ਕੋਈ ਹਨੇਰੀਆਂ ਹਵਾਵਾਂ ਜ਼ਿਆਦਾ ਆ ਜਾਂਦੀਆਂ ਔਰ ਬੂਟੇ ਸਾਡੇ ਡਿੱਗ ਜਾਂਦੇ ਵਿੱਚੋਂ ਬਹੁਤ ਜ਼ਿਆਦਾ।
ਹੂੰ ਖਰਾਬ ਹੋ ਜਾਂਦੇ ਮਤਲਬ
ਉਹ ਸਾਡਾ ਬੂਟਾ ਲੱਗਦਾ ਦੋ ਸੌ ਪਝੱਤਰ ਕੁ ਬੂਟੇ ਲੱਗਦੇ ਕਿੱਲੇ 'ਚ।
ਜੇ ਬਾਰਾਂ ਬਾਈ ਬਾਰਾਂ ਦੇ ਹਿਸਾਬ ਨਾਲ ਚੱਲੀਏ।
ਹਾਂਜੀ, ਬਾਰਾਂ ਬਾਈ ਚੌਦਾਂ ਦੇ ਹਿਸਾਬ ਨਾਲ ਲਾਈਏ ਤਾਂ ਅਤੇ ਫਿਰ ਬੂਟੇ ਸਾਡੇ ਪੰਜਾਹ ਸੱਠ ਬੂਟੇ ਜੇ ਖਰਾਬ ਹੋ ਗਏ, ਸਾਡੇ ਦੋ ਸੌ ਹੱਥ ਰਹਿ ਜਾਂਦਾ।
ਅੱਛਾ, ਠੀਕ ਹੈ।
ਦੋ ਸੌ ਸਾਨੂੰ ਐਵਰੇਜ ਨਹੀਂ ਫਿਰ ਦਿੰਦਾ, ਤਿੰਨ ਚਾਰ ਸਾਲ ਆਪਾਂ ਖੇਤ 'ਚ ਰੱਖਣਾ ਵੀ ਉਹਨੂੰ।
ਹਾਂ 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 ਹਾਂ
ਤਾਂ ਉਹ ਉਹਨੂੰ ਫਿਰ ਮੈਂ ਬਦਲ ਕੇ, ਪਹਿਲਾਂ ਉਹ ਮੈਂ ਤਜਰਬਾ ਕੀਤਾ, ਉਹ ਤੋਂ ਬਾਅਦ ਬਦਲ ਕੇ ਮੈਂ ਫਿਰ ਚੌਦਾਂ ਬਾਈ ਛੇ 'ਤੇ ਲਾਉਣਾ ਹੁਣ।
ਇਹ ਇਹ ਜਿਹੜੀ ਦੋ ਬੂਟਿਆਂ ਦੇ ਵਿਚਾਲੇ ਹੈ, ਇਹ ਛੇ ਫੁੱਟ ਦੀ ਹੈ।
ਹਾਂ, ਕੋਈ ਬੂਟਾ ਚਲੋ ਪਤਲਾ ਵੀ ਰਹਿੰਦਾ ਲੇਕਿਨ।
ਨਹੀਂ, ਉਹ ਠੀਕ ਹੈ, ਉਹ ਮਤਲਬ ਐਵਰੇਜ ਜੋ ਹੈ ਉਹ ਤੁਸੀਂ ਛੇ ਫੁੱਟ ਦੇ ਵਿਚਾਲੇ ਰੱਖਦੇ ਹੋ ਬੂਟੇ ਤੋਂ, ਔਰ
ਹਾਂਜੀ ਹਾਂਜੀ, ਮੈਂ ਚੌਦਾਂ ਬਾਈ ਛੇ, ਸਾਢੇ ਤੇਰਾਂ ਬਾਈ ਛੇ, ਕਈ ਵਾਰੀ ਖੇਤ ਦੀ ਮੇਜਰਮੈਂਟ ਦੇ ਹਿਸਾਬ ਨਾਲ ਵੀ ਐਡਜਸਟਮੈਂਟ ਕਰ ਲਈਦੀ ਆ।
ਹਾਂ, ਔਰ ਲਾਈਨ ਟੂ ਲਾਈਨ ਤੁਸੀਂ ਚੌਦਾਂ ਫੁੱਟ ਦੇ ਆਸੇ-ਪਾਸੇ ਐਵਰੇਜ ਰੱਖ ਰਹੇ ਹੋ, ਮਤਲਬ
ਚੌਦਾਂ ਤੋਂ ਥੱਲੇ ਬਸ, ਚੌਦਾਂ ਦੇ ਵਿੱਚ, ਹਾਂ ਚੌਦਾਂ ਔਰ ਛੇ।
ਚੌਦਾਂ ਦੇ ਵਿੱਚ। ਤੇ ਇਸ ਦੇ ਦੂਰੀ ਦੇ ਅੰਦਰ ਕਿੰਨੇ ਬੂਟੇ ਹੋ ਗਏ ਟੋਟਲ?
ਇਸ ਦੂਰੀ ਦੇ ਵਿੱਚ ਲਗਭਗ ਚਾਰ ਸੌ ਬੂਟਾ ਲੱਗਦਾ ਮੇਰਾ ਕਿੱਲਾ ਕਿੱਲਾ
ਚਾਰ ਸੌ ਬੂਟਾ ਹੋ ਗਿਆ। ਜੇ ਆਪਾਂ ਨੂੰ ਵੀਹ ਤੀਹ ਬੂਟੇ ਜੇ ਖਤਮ ਵੀ ਹੋ ਗਏ ਤਾਂ ਵੀ ਆਪਾਂ ਨੂੰ ਪ੍ਰੋਬਲਮ ਨਹੀਂ ਹੈ।
ਸਾਨੂੰ। ਹਾਂ, ਸਾਡੀ ਇਹ ਆ ਜਾਂਦੀ, ਹਾਂ ਐਵਰੇਜ ਸਾਡੀ ਨਹੀਂ ਘਟਦੀ।
ਪਹਿਲੀ ਗੱਲ ਤਾਂ ਹੋਇਆ ਨਹੀਂ ਖਰਾਬ, ਲੇਕਿਨ ਜੇ ਹੋ ਵੀ ਗਿਆ ਤਾਂ ਆਪਣਾ ਨੂੰ ਕੋਈ ਪ੍ਰੋਬਲਮ ਨਹੀਂ ਹੈ ਜੇ
ਨਹੀਂ ਹੋਏ ਸੀ ਖਰਾਬ ਤਾਂ ਉਹ ਤੋਂ ਫਿਰ ਅਸੀਂ ਸਿੱਖਿਆ ਲੈ ਕੇ ਇਹ ਕੰਮ ਸ਼ੁਰੂ ਕੀਤਾ ਦੁਬਾਰਾ।
ਇਹ ਕੰਮ ਸ਼ੁਰੂ ਕੀਤਾ।
ਜੀ ਜੀ ਜੀ।
ਅਬ ਆ ਗਈ ਗੱਲ ਕਿ ਲਾਸਟ ਜੋ ਗੱਲ ਆਉਂਦੀ ਹੈ, ਕਿਉਂਕਿ ਦੇਖੋ ਪ੍ਰੋਡਕਸ਼ਨ ਜੋ ਆਪਾਂ ਲੈਂਦੇ ਹਾਂ, ਕੋਈ ਵੀ ਫਸਲ ਆਪਾਂ ਕਰਦੇ ਹਾਂ, ਉਹ ਪੈਸੇ ਪੈਸਿਆਂ ਵਾਸਤੇ ਕਰ ਰਹੇ ਹਾਂ।
ਹਾਂਜੀ ਹਾਂ ਹਾਂਜੀ। ਜੀ ਜੀ।
ਤੁਹਾਡੇ ਤਜਰਬੇ ਦੇ ਨਾਲ, ਕੋਈ ਆਪਾਂ ਨੂੰ ਆਹ ਨਹੀਂ ਕਹਿੰਦਾ ਕਿ ਆਪਾਂ ਨੂੰ ਕੋਈ ਧੱਕੇ ਵਾਲੀ ਕੋਈ ਗੱਲ ਕਰਨੀ ਹੈ, ਮਤਲਬ ਤੁਹਾਡੇ ਤਜਰਬੇ ਦੇ ਹਿਸਾਬ ਨਾਲ ਪ੍ਰਤੀ ਏਕੜ ਜੇ ਆਪਾਂ ਪੰਜ ਸਾਲ ਦਾ ਮੰਨ ਲਓ, ਤੁਸੀਂ ਕਹਿ ਰਹੇ ਹੋ ਵੀ ਪੰਜ ਸਾਲ ਦੀ ਖੇਤੀ ਵੀ ਹੈ, ਮੰਨ ਲਓ ਪੰਜ ਸਾਲ ਦੇ ਬਾਅਦ ਪ੍ਰਤੀ ਏਕੜ ਕਿੰਨੀ ਕੁ ਆय ਹੋ ਜਾਂਦੀ ਹੈ ਆਪਾਂ ਨੂੰ, ਕਿੰਨਾ ਪੈਸਾ ਮਿਲ ਜਾਂਦਾ ਹੈ, ਅੰਦਾਜ਼ਾ ਜਿਹਾ ਇੱਕ ਆਈਡੀਆ।
ਜੀ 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 ਆਈਡੀਆ ਤਾਂ ਮੈਂ ਦੱਸਦਾ ਤੁਹਾਨੂੰ, ਆਈਡੀਆ ਡਿਪੈਂਡ ਆ ਸਾਡੀ ਪੈਲੀ 'ਤੇ ਔਰ ਸਾਡੀ ਸੰਭਾਲ 'ਤੇ ਔਰ ਸਮੇਂ ਦੇ ਲਿਹਾਜ਼ ਦੇ ਨਾਲ ਉਹਦੀ ਕੀਮਤ 'ਤੇ।
ਹੂੰ ਠੀਕ ਹੈ।
ਠੀਕ ਹੈ ਜੀ। ਜੇ ਹੁਣ ਕੀਮਤ ਹੀ ਘੱਟ ਹੋਵੇ ਤਾਂ ਸਾਡੀ ਕੁਆਂਟਿਟੀ ਕੁਛ ਨਹੀਂ ਉੱਥੇ ਮਾਇਨਾ ਰੱਖਦੀ।
ਹਾਂ ਹਾਂ ਹਾਂ
ਠੀਕ ਹੈ ਨਾ। ਜਿਸ ਹਿਸਾਬ ਨਾਲ ਇਸ ਵੇਲੇ ਚੱਲ ਰਹੀ ਆ, ਅੱਜ ਦੀ ਤਰੀਕ 'ਚ ਦੋ ਹਜ਼ਾਰ ਪੱਚੀ ਦੇ ਵਿੱਚ ਜੋ ਚੱਲ ਰਿਹਾ ਰੇਟ ਚੌਦਾਂ ਸੌ ਰੁਪਇਆ ਪਲੱਸ ਵੀ ਹੋ ਜਾਂਦਾ ਕਦੀ, ਚੌਦਾਂ ਸੌ ਥੱਲੇ ਵੀ ਜਾਂਦਾ।
ਹੂੰ ਹੂੰ ਹੂੰ
ਇਹਦੇ ਹਿਸਾਬ ਦੇ ਨਾਲ ਚਲੋ ਚਾ ਪੰਜ ਕੁ ਲੱਖ ਰੁਪਈਆ ਪੰਜ ਸਾਲ 'ਚ ਆਪਾਂ ਬਣ ਜਾਂਦਾ।
ਬਣ ਜਾਂਦਾ। ਮਤਲਬ ਆਪਾਂ ਇਹ ਕਹਿ ਸਕਦੇ ਹਾਂ ਇੱਕ ਮੋਟਾ ਆਈਡੀਆ ਜੋ ਆਪਣਾ ਜ਼ਿਮੀਂਦਾਰ ਦੇ ਹਿਸਾਬ ਨਾਲ ਕਿ ਇੱਕ ਲੱਖ ਰੁਪਏ ਇੱਕ ਸਾਲ ਦਾ ਹੋ ਗਿਆ, ਮਤਲਬ ਜੋ ਬਣ ਗਿਆ ਵੀ ਪੰਜਵੇਂ ਸਾਲ ਪੰਜ ਲੱਖ ਰੁਪਏ ਕਿੱਲਾ ਆਪਾਂ ਨੂੰ
ਹਾਂ ਹਾਂਜੀ, ਪਲੱਸ ਕਹਿ ਲਓ ਥੋੜ੍ਹਾ ਜਿਹਾ, ਪੰਜ ਪੰਜ ਵੀ ਹੋ ਜਾਂਦਾ, ਛੇ ਵੀ ਹੋ ਜਾਂਦਾ, ਡਿਪੈਂਡ ਹੋ ਜਾਂਦਾ ਰੇਟ 'ਤੇ ਵੀ ਹੋ ਜਾਂਦਾ, ਕਈ ਵਾਰੀ ਕਿਸੇ ਖੇਤ ਦੀ ਕੁਆਂਟਿਟੀ 'ਤੇ ਵੀ ਹੋ ਜਾਂਦਾ।
ਰੇਟ ਤੇ ਹੋ ਜਾਂਦਾ। ਅਬ ਇੱਕ ਸਭ ਤੋਂ ਵਧੀਆ ਮੈਨੂੰ ਜੋ ਚੀਜ਼ ਦਿਖਣ ਨੂੰ ਮਿਲ ਰਹੀ ਹੈ, ਮੈਦਾਨ ਬਿਲਕੁਲ ਸਾਫ਼ ਦਿਖ ਰਿਹਾ, ਖੇਤ ਬਿਲਕੁਲ ਸਾਫ਼ ਦਿਖ ਰਿਹਾ, ਤਾਂ ਇੱਥੇ ਕੋਈ ਨਦੀਨਨਾਸ਼ਕ ਯੂਜ਼ ਕਰਦੇ ਹੋ ਤੁਸੀਂ?
ਹਾਂਜੀ ਹਾਂ ਹਾਂ
ਕਰਨੀ ਪੈਂਦੀ ਹੈ ਆਪਾਂ ਨੂੰ ਕੋਈ ਮੰਨ ਲਓ?
ਹਾਂਜੀ।
ਹਾਂ
ਨਦੀਨ ਨਾਸ਼ਕ ਤਜਰਬੇ ਕਰ ਕਰਕੇ ਹੀ ਆ। ਪਹਿਲਾਂ ਤਾਂ ਡਰਦੇ ਅਸੀਂ ਕੁਛ ਵੀ ਨਹੀਂ ਕਰਦੇ ਸੀ, ਫਿਰ ਅਸੀਂ ਹੌਲੀ ਹੌਲੀ ਹੁਣ ਜਿੱਦਾਂ ਗਰਮੋਸੋਨ ਵਗੈਰਾ ਆ ਗਈਆਂ, ਜਿਹੜੀਆਂ ਘਾਹ ਸਾੜਨੇ ਵਾਲੀਆਂ ਦਵਾਈਆਂ, ਉਹ ਆਰਾਮ ਨਾਲ ਕਰ ਲਈਦਾ, ਉਹਨਾਂ ਦਾ ਕੋਈ ਨੂੰ ਲੋਸ ਨਹੀਂ ਹੈਗਾ।
ਹਾਂ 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 ਹਾਂ
ਹਲਕੀ ਮੋਟੀ ਵਿੱਚ ਟੂ ਫੋਰ ਡੀ ਪਾ ਲਈਦੀ ਆ ਬਸ, ਇਹ ਤੋਂ ਇਲਾਵਾ ਕੋਈ।
ਕੋਈ ਲੋਸ ਨਹੀਂ, ਠੀਕ ਹੈ। ਮਤਲਬ ਟੂ ਫੋਰ ਡੀ ਔਰ ਗ੍ਰਾਮੋਕਸੋਨ ਮਿਲਾ ਕੇ ਕਰ ਦਿੰਦੇ ਹੋ, ਤਾਂ ਕਰਕੇ ਬਿਲਕੁਲ ਮਤਲਬ ਤੁਹਾਡਾ ਖੇਤ ਬਿਲਕੁਲ ਸਾਫ਼ ਹੋ ਜਾਂਦਾ।
ਹਾਂ ਹਾਂ ਹਾਂਜੀ ਹਾਂਜੀ
ਦੂਜੀ ਗੱਲ ਇੱਕ ਚੀਜ਼ ਵਧੀਆ ਵੀ ਹੈ ਕਿ ਪੂਰਾ ਥਾਂ ਬਚਿਆ ਹੋਇਆ ਹੈ, ਤਾਂ ਆਪਾਂ ਆਰਾਮ ਨਾਲ ਇਹ ਦਵਾਈਆਂ ਆਪਾਂ ਲੋਕ ਕਰ ਸਕਦੇ ਹਾਂ।
ਕਰ ਸਕਦੇ ਹਾਂ। ਫਿਰ ਜੇ ਅਸੀਂ ਇਹਨੂੰ ਵਾਹੀ ਕਰਦੇ ਹਾਂ ਤਾਂ ਇਹਦੀਆਂ ਇਹਦੀ ਜਿਹੜੀ ਪਿਛਲੇ ਮਹੀਨੇ ਜਿਹੜੀਆਂ ਬਰਸਾਤ ਦੇ ਦਿਨਾਂ ਦੇ ਵਿੱਚ ਜੜ੍ਹ ਆਈ ਸੀ ਉੱਪਰ, ਛੋਟਾ ਬਰੀਕ ਜਾਲਾ ਆਉਂਦਾ ਆ, ਉਹ ਉੱਪਰ ਆ ਕੇ ਖੁਰਾਕ ਲੈਣ ਲਈ ਆਉਂਦਾ, ਅਸੀਂ ਉਹਨੂੰ ਵਾਹ ਦਿੰਦੇ ਹਾਂ, ਉਹ ਫਿਰ ਬਸ ਉੱਥੇ ਰੁਕ ਜਾਂਦਾ, ਉਹ ਖੁਰਾਕ ਨਹੀਂ ਲੈ ਸਕਦਾ, ਉੱਥੇ ਰੁਕ ਜੂਗਾ।
ਹਾਂ ਹੂੰ ਉਹ ਬੂਟਾ ਉੱਥੇ ਰੁਕ ਜੂਗਾ ਜੇ ਉਹਦੀ ਵਾਹੀ ਕਰਾਂਗੇ ਤਾਂ ਆਪਾਂ।
ਉਹਦੀ ਹੁਣ ਵਾਹੀ ਕਰ ਦੇਵਾਂਗੇ, ਹੁਣ ਉਹ ਜਾਲਾ ਜਿਹੜਾ ਉਹ ਖਤਮ ਹੋ ਜਾਣਾ, ਹੁਣ ਉਹ ਉਹ ਚਲਾ ਗਿਆ ਵਾਪਸ, ਖਤਮ ਹੋ ਗਿਆ ਉਹ, ਕਹਿ ਲਓ ਹੋਰ ਦਸ ਕੁ ਦਿਨ ਉਹਨੇ ਕੰਮ ਕਰਨਾ ਅਤੇ ਉਹਦੇ ਤੋਂ ਬਾਅਦ ਫਿਰ ਮੋਟੀਆਂ ਜੜ੍ਹਾਂ 'ਤੇ ਇਹਨੇ ਆ ਜਾਣਾ।
ਹੂੰ ਹਾਂ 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 ਠੀਕ ਹੈ। ਹਾਂ ਚਲੋ।
ਅਤੇ ਇਹ ਆ ਸਾਡਾ ਤਜਰਬਾ। ਬਾਕੀ ਮੈਂ ਇਹਦੇ ਵਿੱਚ ਤੁਸੀਂ ਦੇਖ ਰਹੇ ਆ ਗੰਡ ਗੰਡੋਏ ਵਗੈਰਾ ਹੋਰ ਸਾਰਾ ਕੁਛ ਆਪਣੇ ਕੰਮ ਲੱਗਾ ਹੋਇਆ ਆ।
ਹਾਂ ਹਾਂ
ਅਤੇ
ਤੇ ਇੱਕ ਮਾਰਕੀਟ ਦੇ ਅੰਦਰੋਂ ਜਾਂ ਫੀਲਡ ਦੇ ਅੰਦਰੋਂ ਅਸੀਂ ਲੋਕ ਸੁਣਦੇ ਹਾਂ ਕਿ ਪੋਪੂਲਰ ਨੂੰ ਦੀਮਕ ਲੱਗਦੀ ਹੈ, ਸਿਉਂਕ ਲੱਗਦੀ ਹੈ। ਇਹ ਲੱਗਦੀ ਹੈ ਕਿ ਨਹੀਂ ਲੱਗਦੀ ਹੈ? ਲੋਕ ਉਵੇਂ ਮਤਲਬ ਦਵਾਈਆਂ ਪਾ ਰਹੇ ਨੇ ਜਿਵੇਂ ਸ਼ੌਂਕ ਦੇ ਵਾਸਤੇ।
ਦੇਖੋ ਜੀ, ਲੱਕੜ ਦਾ ਦਰਖਤ ਆ ਇਹ, ਜੇ ਦੀਮਕ ਲੱਗਣ ਲੱਗੇ ਤਾਂ ਜੰਗਲਾਂ ਦੇ ਜੰਗਲ ਸਾੜਦੇ। ਮੇਰੇ ਤਾਂ ਬੂਟਿਆਂ ਨੂੰ ਅੱਜ ਤੱਕ, ਮੈਂ ਮੇਰਾ ਤਜਰਬਾ ਪੱਚੀ ਛੱਬੀ ਸਾਲ ਪੁਰਾਣਾ ਪਾਪੂਲਰ ਲਾਉਣ ਦਾ।
ਹੂੰ ਹੂੰ
ਚਲੋ ਪਹਿਲਾਂ ਥੋੜ੍ਹੇ ਲਾਉਂਦੇ, ਹੁਣ ਜ਼ਿਆਦਾ ਲਾਉਂਦੇ ਆ, ਪਰ ਅੱਜ ਤੱਕ ਸਿਉਂਕ ਨਹੀਂ ਲੱਗੀ ਅਤੇ ਨਾ ਹੀ ਕਦੀ ਸਿਉਂਕ ਦੀ ਮੈਂ ਦਵਾਈ ਬੀਜਣ ਲੱਗੇ ਨੇ ਪਾਈ ਆ ਅਤੇ ਨਾ ਹੀ ਮੈਂ ਬਾਅਦ 'ਚ ਕਦੀ ਪਾਈ ਆ, ਅੱਜ ਤੱਕ ਨਹੀਂ ਪਾਈ।
ਹੂੰ ਸਿਉਂਕ ਅੱਜ ਤੱਕ।
ਜੀ ਜੀ
ਅੱਛਾ, ਦੂਜਾ ਇੱਕ ਬਾਰ-ਬਾਰ ਤੁਸੀਂ ਲੋਕ ਇੱਥੇ ਮੋਟਾਈ ਦੀ ਗੱਲ ਕਰ ਰਹੇ ਸੀ, ਮੋਟਾਈ ਦਾ ਲਾਸਟ ਦੇ ਅੰਦਰ ਕੋਈ ਫਰਕ ਪੈਂਦਾ ਹੈ?
ਜੀ।
ਰੇਟ ਵਾਲੇ ਟਾਈਮ ਕੋਈ ਗੱਲ ਦਾ ਫਰਕ ਪੈਂਦਾ ਹੈ ਇਸ ਚੀਜ਼ ਦਾ? ਕਿਉਂਕਿ ਮੈਨੂੰ ਕਈ ਕਿਸਾਨ ਲੋਕ ਆ ਕਹਿੰਦੇ ਨੇ, ਮੰਨ ਲਓ ਜਿਹੜੇ ਰਾਜਸਥਾਨ ਦੇ ਜਾਂ ਹਰਿਆਣਾ ਦੇ, ਕਹਿੰਦੇ ਕਿ ਦਰਖਤ ਦੀ ਮੋਟਾਈ ਦਾ ਵੀ ਫਰਕ ਪੈਂਦਾ ਕੋਈ ਕੁਆਲਿਟੀ ਦੇ ਉੱਤੇ ਜਾਂ ਮੰਨ ਲਓ ਰੇਟ ਦੇ ਉੱਤੇ, ਕੋਈ ਇਹੋ ਜਿਹਾ ਫਰਕ ਪੈਂਦਾ ਜਾਂ ਨਹੀਂ ਪੈਂਦਾ ਕੁਝ ਵੀ ਇਹੋ ਜਿਹਾ? ਕਰ ਰਹੇ ਹਾਂ।
ਮੋਟਾਈ ਦਾ ਤਾਂ ਪੈਂਦਾ ਜੀ, ਇਹ ਜੋ ਜੋ ਆ ਨਾ ਡੇਢ ਫੁੱਟ ਤੋਂ ਉੱਤੇ, ਬਾਈ ਬਾਈ ਤੇਈ ਫੁੱਟ, ਬਾਈ ਤੇਈ ਇੰਚ ਤੋਂ ਆ ਦੇਖੋ ਨਾ, ਡੇਢ ਤੋਂ ਉੱਤੇ ਹੋ ਗਿਆ ਨਾ ਇਹ, ਬਾਈ ਇੰਚ ਹੋ ਗਿਆ ਲਗਭਗ।
ਹਾਂ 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 ਲਗਭਗ ਲਗਭਗ।
ਇਹ ਬੜਾ ਵਧੀਆ ਹੈ, ਉਹਦੇ ਵਾਸਤੇ ਇਹਦਾ ਕਲਰ ਵੀ ਬੜਾ ਸਾਫ਼ ਹੋਣਾ, ਔਰ ਇਹਦਾ weight ਵੀ ਬੜਾ ਵਧੀਆ ਹੋਣਾ, ਦੋ ਢਾਈ ਦੋ ਕੁਇੰਟਲ ਢਾਈ ਕੁਇੰਟਲ weight ਦੇ ਜਾਣਾ ਇੱਕ ਪਾਪੂਲਰ ਨੇ, ਇਸ ਪੋਪੂਲਰ ਨੇ।
ਅੱਛਾ, ਹਾਂ, ਠੀਕ ਹੈ। ਤੇ ਮੋਟਾ ਮੋਟਾ ਇਹ ਕਹਿ ਸਕਦੇ ਹਾਂ ਕਿ ਪੰਜ ਸਾਲ ਦੀ ਖੇਤੀ ਹੈ, ਚਾਰ ਤੋਂ ਲੈ ਕੇ ਪੰਜ ਸਾਲ ਦੀ ਖੇਤੀ ਹੈ ਤੇ ਵਧੀਆ ਆਪਾਂ ਨੂੰ ਪੈਦਾਵਾਰ ਦੇ ਕੇ ਜਾ ਸਕਦੀ ਹੈ ਮਿਹਨਤ ਕਰਕੇ।
ਮਿਹਨਤ ਕਰਕੇ, ਮਿਹਨਤ ਕਰਕੇ ਜੇ ਕਹੀਏ ਵੀ ਬੂਟਾ ਲਾ ਕੇ ਸਿਰਹਾਣੇ ਥੱਲੇ ਬਾਂਹ ਦੇ ਕੇ ਸੌਂ ਜਾਈਏ ਜਾਂ ਅਮਰੀਕਾ ਨੂੰ ਚੱਲ ਜਾਈਏ, ਫਿਰ ਨਹੀਂ।
ਆਈ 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 ਹੂੰ
ਇਹ ਵੀ ਇਹ ਵੀ ਬਹੁਤ ਟਾਈਮ ਮੰਗਦੀ ਆ। ਹਾਂ, ਵੱਖਰੀ ਗੱਲ ਹੈ, ਖੇਤ ਗੁਡਾਈ ਨਹੀਂ ਬਹੁਤੀ ਜ਼ਿਆਦਾ ਜ਼ੋਰ ਨਹੀਂ ਲਾਉਣਾ ਪੈਂਦਾ ਝੋਨਿਆਂ ਵਾਂਗ ਜਾਂ ਕੁਛ ਕਰਨ ਲਈ, ਪਰ ਟਾਈਮ ਟੂ ਟਾਈਮ ਧਿਆਨ ਮੰਗਦੀ।
ਧਿਆਨ ਮੰਗਦੀ ਹੈ।
ਇੱਦਾਂ ਨਹੀਂ ਹੈਗਾ ਕਿ ਆਪਾਂ ਲਾ ਕੇ ਤਾਂ ਚੱਲ ਜਾਈਏ, ਕੋਈ ਗੱਲ ਨਹੀਂ।
ਉੱਲੀ ਦਾ ਕੋਈ ਪ੍ਰਕੋਪ ਆਉਂਦਾ ਕਿ ਨਹੀਂ ਆਉਂਦਾ?
ਫਿਲਹਾਲ ਤਾਂ ਨਹੀਂ ਆਇਆ। ਉੱਲੀ ਦਾ ਪ੍ਰਕੋਪ ਜਦੋਂ ਆਉਂਦਾ ਨਾ, ਥੋੜ੍ਹੀ ਸਾਡੀ ਗਲਤੀ ਹੋ ਜਾਂਦੀ ਆ।
ਹਾਂ
ਆਪਾਂ ਯੂਰੀਆ ਜਿਹੜਾ ਨਾ, ਮੈਂ ਆਪ ਤਜਰਬਾ ਕੀਤਾ, ਮੈਂ ਯੂਰੀਏ ਦਾ ਛੱਟਾ ਮਾਰ ਦਿੱਤਾ, ਮਰਵਾਤਾ ਉਹਨਾਂ ਨੇ, ਇੱਦਾਂ ਮਤਲਬ ਮਾਰਿਆ, ਇਹਦੇ ਨਾਲ ਲੱਗ ਗਿਆ ਯੂਰੀਆ।
ਹਾਂ ਹੂੰ ਹੂੰ ਹੂੰ
ਉਹ ਜਦੋਂ ਨਾਲ ਲੱਗ ਗਿਆ ਫਿਰ ਇਹਨੂੰ ਫੰਗਸ ਆਈ ਨਾਲ ਇਹਦੇ, ਫਿਰ ਫੰਗਸ ਆਈ, ਫਿਰ ਮੈਂ ਮੈਂ ਆਪ ਹੀ ਉਹ ਕੰਮ ਕਰਵਾਇਆ ਤੇ ਆਪ ਹੀ ਮੈਨੂੰ ਪਤਾ ਲੱਗ ਗਿਆ ਕਿ ਇਹ ਗਲਤ ਕੰਮ ਹੋ ਗਿਆ।
ਨਾਲ ਫੰਗਸ ਆ ਗਈ,
ਉਦੋਂ ਬਾਅਦ ਮੈਂ ਯੂਰੀਆ ਅੱਜ ਤੱਕ ਨਹੀਂ ਪਾਇਆ ਔਰ ਨਾ ਫੰਗਸ ਆਈ ਅੱਜ ਤੱਕ, ਅੱਜ ਤੱਕ ਨਹੀਂ ਫੰਗਸ ਆਈ।
ਨਾ ਅੱਜ ਤੱਕ ਫੰਗਸ ਆਈ।
ਯੂਰੀਆ ਦੂਰ ਮਾਰ
ਤਾਂ ਇਹਦਾ ਮਤਲਬ ਆ ਹੈ ਕਿ ਜ਼ਿਆਦਾ ਮਤਲਬ ਉੱਲੀ ਉੱਲੀ ਨਾਸ਼ਕ ਪਾਉਣ ਦੀ ਲੋੜ ਨਹੀਂ ਹੈ, ਇਹਨੂੰ ਲੋੜ ਪੈਂਦੀ ਨਹੀਂ ਹੈ ਕੋਈ ਵੀ ਨਹੀਂ।
ਨਹੀਂ ਪਾਉਣੀ ਚਾਹੀਦੀ ਜੀ, ਨਹੀਂ,
ਕਿਹੜੀਆਂ ਗੱਲਾਂ ਹੈ ਕਿ ਉਹ ਦੋ ਤਿੰਨ ਗੱਲਾਂ ਕਿ ਜੋ ਚਾਹੇ ਤੋਂ ਸ਼ੁਰੂਆਤ ਜੇ ਜਿਵੇਂ ਤੁਸੀਂ ਆਖਿਆ ਜੀ ਲਾਉਣ ਟਾਈਮ ਜੋ ਖੱਡਾ ਹੈ ਉਹ ਦੋ ਤਿੰਨ ਫੁੱਟ ਹੋਣਾ ਚਾਹੀਦਾ ਹੈ, ਠੀਕ ਹੈ।
ਬਿਲਕੁਲ ਬਿਲਕੁਲ।
ਉਹਦੇ ਬਾਅਦ ਤੁਸੀਂ
ਖੱਡਾ ਤਿੰਨ ਫੁੱਟ ਹੋਣਾ ਚਾਹੀਦਾ ਬਾਰਾਂ ਤੇਰਾਂ ਚੌਦਾਂ ਫੁੱਟ ਦੇ ਬੂਟੇ ਦਾ, ਢਾਈ ਢਾਈ ਫੁੱਟ।
ਹਾਂ ਤੇਰਾਂ ਚੌਦਾਂ, ਹਾਂ
ਉਦੋਂ ਬਾਅਦ ਬੂਟਾ ਤੁਹਾਡਾ ਲੱਗ ਗਿਆ, ਫਿਰ ਤੁਸੀਂ ਧਿਆਨ ਮਾਰਨਾ ਕਿ ਉਹ ਬੂਟਾ ਉਹਨਾਂ ਨੇ ਕੁਟਾਈ ਕੀਤੀ ਪੂਰੀ ਉਹਦੀ।
ਹੂੰ
ਜੇ ਪੋਲਾ ਰਹਿ ਗਿਆ, ਪਾਣੀ ਲਾਉਣਾ, ਉਹ ਡਿੱਗ ਜਾਣੇ ਆ ਜਾਂ ਉਹਦੇ ਵਿੱਚ ਹਵਾ ਜਾਣੀ, ਉਹ ਸੁੱਕ ਜਾਣੇ ਆ।
ਹੂੰ ਸੁੱਕ ਜਾਣੇ,
ਠੀਕ ਹੈ ਜੀ। ਖਾਦ ਪ੍ਰੋਪਰ ਉਹਨੂੰ ਉਸ ਵੇਲੇ ਜ਼ਰੂਰ ਪੰਜਾਹ ਗ੍ਰਾਮ ਚਾਹੀਦੀ ਆ ਪਾਉਣੀ।
ਹੂੰ
ਉਹਦੇ ਤੋਂ ਬਾਅਦ ਪਾਣੀ ਉਹਨੂੰ ਟਾਈਮ ਟੂ ਟਾਈਮ, ਉਦੋਂ ਪੱਤੇ ਨਹੀਂ ਨਿਕਲੇ ਹੁੰਦੇ, ਆਪਾਂ ਬੂਟੇ ਲਾ ਕੇ ਆ ਜਾਂਦੇ ਹਾਂ, ਪੰਦਰਾਂ ਦਿਨ ਪਾਣੀ ਨਹੀਂ ਲਾਉਣਾ।
ਹਾਂ ਹਾਂ ਹਾਂ
ਉਸ ਤੋਂ ਬਾਅਦ ਉਹ ਜਦੋਂ ਆਪਾਂ ਦੇਖਦੇ ਰਹਿਣਾ ਪੰਗਾਰ ਨਿਕਲਣੀ ਨਿਕਲਣੀ ਨਹੀਂ, ਫਿਰ ਕਹਿਣਾ ਯਾਰ ਬੂਟੇ ਸੁੱਕ ਗਏ, ਵੈਰਾਈਟੀ ਮਾਰੀ ਮਾਰੀ।
ਖਤਮ ਹੋ ਗਿਆ। ਤਾਂ ਇਹਦਾ ਮਤਲਬ ਆਇਆ ਕਿ ਲਗਾਉਣ ਬਾਅਦ ਆਪਾਂ ਨੂੰ ਇੱਕ ਵਾਰੀ ਪਾਣੀ ਦੇਣਾ ਹੀ ਪਊਗਾ ਆਪਾਂ ਨੂੰ ਤੁਰੰਤ ਪਾਣੀ, ਇਹ ਧਿਆਨ ਰੱਖਣਾ ਆਪਾਂ ਨੂੰ।
ਉਹ ਹਾਂ, ਉਹ ਤੁਰੰਤ, ਹਾਂਜੀ ਬਿਲਕੁਲ ਤੁਰੰਤ ਤੁਰੰਤ।
ਦੂਜੀ ਗੱਲ ਤੁਸੀਂ ਆਖਿਆ ਸੀ ਕਿ ਸਾਈਡਾਂ ਦੇ ਅੰਦਰ ਜਿਹੜੇ ਬੂਟੇ ਲੱਗੇ ਹੁੰਦੇ ਨੇ ਉਹਨਾਂ ਨੂੰ ਥੋੜ੍ਹਾ ਜਿਹਾ ਸੰਘਣਾ ਰੱਖੋ।
ਮੇਰਾ ਮੇਰਾ ਤਜਰਬਾ, ਮੇਰੀ ਮੇਰੇ ਮੇਰਾ ਮੇਰਾ ਤਜਰਬਾ ਹੈ ਕਿ ਜਿਹੜੇ ਸਾਈਡਾਂ ਵਾਲੇ ਆ, ਦੇਖੋ ਨਾ ਤੁਸੀਂ ਵੀ ਧਿਆਨ ਮਾਰਿਓ, ਸਾਈਡਾਂ ਵਾਲੇ ਇਹਦੇ ਤੋਂ ਪਹਿਲਾਂ ਮੋਟੇ ਹੋ ਗਏ ਔਰ ਉਹ ਮੋਟੇ ਹੋ ਗਏ ਔਰ ਇਹ ਨਾ ਬੂਟਿਆਂ ਨੂੰ ਉਹ ਰੋਕਣ ਲੱਗ ਗਏ,
ਤੁਹਾਡਾ ਹਾਂ, ਮੈਂ ਤੁਹਾਡੇ ਤਜਰਬੇ ਦੀ ਗੱਲ ਕਰ ਰਿਹਾ। ਹਾਂ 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 ਇਹ ਦੂਜੇ ਬੂਟਿਆਂ ਨੂੰ ਰੋਕਣ ਲੱਗ ਜਾਂਦੇ ਨੇ,
ਰੋਕਣ ਲੱਗ ਗਏ ਔਰ ਉਹਨਾਂ ਨੂੰ ਆਪਾਂ ਸੰਘਣੇ ਲਾਉਣਾ ਤੇ ਉਹ ਉਹ ਵੀ ਇਹਨਾਂ ਦੇ ਨਾਲ ਚੱਲਣ ਜਿਹੜੇ ਇਹਨਾਂ ਦੇ
ਉਹ ਵੀ ਇਹਨਾਂ ਦੇ ਨਾਲ ਚੱਲਣਗੇ, ਨਹੀਂ ਤਾਂ ਉਹ ਦੂਜੇ ਜਿਹੜੇ ਅੰਦਰ ਬੂਟੇ ਆ ਉਹਨਾਂ ਨੂੰ ਚੱਲਣ ਨਹੀਂ ਦੇਣਾ, ਉਹਨੂੰ ਛਾਂ ਥੱਲੇ ਲੈ ਲੈਂਦੇ।
ਉਹ ਉਹਨਾਂ ਨੂੰ ਆਪਣੀ ਛਾਂ ਥੱਲੇ ਲੈ ਲੈਂਦੇ ਆ। ਮੇਰਾ ਮੇਰਾ ਆਪਣਾ ਨਿੱਜੀ ਤਜਰਬਾ।
ਨਿੱਜੀ ਤੌਰ 'ਤੇ ਠੀਕ ਬਸ।
ਹਾਂਜੀ ਹਾਂਜੀ। ਅਤੇ ਆਪਾਂ ਵੀ ਇੱਦਾਂ ਪੁੱਛ ਕੇ ਸਲਾਹਾਂ ਲੈ ਕੇ ਕਿਸੇ ਕੋਲੋਂ ਫਿਰ ਅਗਾਂਹ ਅਸੀਂ ਵੀ ਵੰਡਦੇ ਹਾਂ।
ਨਹੀਂ ਨਹੀਂ ਉਹ ਠੀਕ ਹੈ ਸਰ, ਸਹੀ ਹੈ ਗੱਲ ਤੁਹਾਡੀ ਕਿ ਆਪਾਂ ਮੇਰੇ ਮੇਰਾ ਵੀ ਉਹੀ ਹੈ ਕਿ ਆਪਾਂ ਪ੍ਰੈਕਟੀਕਲੀ ਬੰਦੇ ਕੋਲੇ ਜਾਈਏ ਤਾਂ ਕਿ ਜਿਹੜਾ ਖੇਤੀ ਕਰ ਰਿਹਾ, ਤਾਂ ਕਿ ਤਾਂ ਹੀ ਆਪਾਂ ਨੂੰ ਪਤਾ ਲੱਗਣਾ ਹੈ।
ਹਾਂਜੀ ਜੀ, ਹਾਂਜੀ ਹਾਂਜੀ। ਆਹ ਦਿਖਾਓ ਤੁਸੀਂ, ਆਹ ਸਾਈਡ ਵਾਲਿਆਂ ਦਾ ਤਾਂ ਵਿੱਚ ਵਾਲਿਆਂ ਦਾ ਫਰਕ ਹੈ ਨਾ। ਹਾਂਜੀ ਹਾਂਜੀ।
ਇਹ ਜਿਹੜਾ ਮੋਟਾਈ ਦੇਖ ਰਹੇ ਹਾਂ ਆਪਾਂ, ਇਹੀ ਗੱਲ ਕਰ ਰਹੇ ਨੇ ਕਿ ਸਾਈਡਾਂ ਦਾ ਬੂਟਾ ਆਟੋਮੈਟਿਕ ਉਹਨੂੰ ਹਵਾ, ਪਾਣੀ, ਜੋ ਵੀ ਚੀਜ਼ਾਂ ਹੈ ਉਹ ਜ਼ਿਆਦਾ ਮਿਲਦੀ ਹੈ, ਮਤਲਬ ਸੂਰਜ ਦੀ ਰੋਸ਼ਨੀ ਜ਼ਿਆਦਾ ਮਿਲਦੀ ਹੈ। ਉਸ ਕਰਕੇ ਕੀ ਹੈ ਕਿ ਇਸ ਸਾਈਡਾਂ ਵਾਲੇ ਬੂਟਿਆਂ ਦੀ ਜੋ ਮੋਟਾਈ ਹੈ ਉਹ ਜ਼ਿਆਦਾ ਹੁੰਦੀ ਹੈ, ਇਹ ਮੋਟਾਈ ਜੋ ਹੈ। ਤਾਂ ਕਰਕੇ ਕੀ ਹੈ ਕਿ ਜੋ ਇਹਨਾਂ ਦਾ ਭਾਈ ਸਾਹਿਬ ਦਾ ਜੋ ਸਲਾਹ ਹੈ ਕਿ ਜੋ ਸਾਈਡਾਂ ਵਾਲੇ ਬੂਟੇ ਹੈ ਉਹਨਾਂ ਦੀ ਜੋ ਮਤਲਬ ਦੂਰੀ ਹੈ ਉਹ ਘੱਟ ਰੱਖ ਲਓ, ਤਾਂ ਕਿ ਉਹ ਵੀ ਕੀ ਹੈ ਕਿ ਜੋ ਅੰਦਰਲੇ ਬੂਟੇ ਹੈ ਉਹਨਾਂ ਦੇ ਨਾਲ ਚੱਲਣ, ਉਹਨਾਂ ਤੋਂ ਅੱਗੇ ਨਾ ਚੱਲਣ। ਨਹੀਂ, ਜੇ ਉਹ ਉਹਨਾਂ ਤੋਂ ਅੱਗੇ ਚੱਲਣਗੇ ਤਾਂ ਅੰਦਰਲੇ ਜਿਹੜੇ ਬੂਟੇ ਹੈ ਉਹ ਮਰ ਜਾਣਗੇ, ਤਾਂ ਆਪਾਂ ਨੂੰ ਉਹਨਾਂ ਦੇ ਬਰਾਬਰ ਚਲਾਉਣਾ ਹੈ। ਦੂਜਾ ਜਿਹੜਾ ਇੱਕ ਚੀਜ਼ ਹੋਰ ਹੈ ਕਿ ਇਹ ਥਾਂ ਛੱਡੀ ਹੋਈ ਹੈ ਦੂਜੇ ਖੇਤ ਦੇ ਮੁਕਾਬਲੇ, ਜੇ ਆਪਾਂ ਇੱਥੇ ਦੇਖ ਰਹੇ ਹਾਂ ਤਾਂ ਇੱਥੇ ਥਾਂ ਛੱਡੀ ਹੋਈ ਹੈ, ਉਹ ਕਿਉਂ ਛੱਡੀ ਹੋਈ ਹੈ ਸਰ?
ਸਰ ਵੈਸੇ ਤਾਂ ਰੂਲ ਆ ਸਾਡੇ ਮਾਲ ਮਹਿ ਮਾਲ ਵਿਭਾਗ ਦਾ ਕਿ ਗਿਆਰਾਂ ਫੁੱਟ ਛੱਡ ਕੇ ਦੂਜੇ ਦੇ ਕਿਸਾਨ ਤੋਂ ਜਗ੍ਹਾ ਆਪਣਾ ਦਰਖਤ ਲਗਾਓ।
ਠੀਕ ਹੈ, ਮਤਲਬ ਦੂਜੇ ਖੇਤ ਤੋਂ ਗਿਆਰਾਂ ਫੁੱਟ ਛੱਡ ਕੇ ਤੁਸੀਂ ਲਗਾਓ ਤਾਂ ਕਿ ਉਹਨੂੰ ਵੀ ਦਿੱਕਤ ਨਾ ਹੋਵੇ।
ਗਿਆਰਾਂ ਫੁੱਟ ਗਿਆਰਾਂ ਫੁੱਟ ਛੱਡ ਕੇ ਲਾਓ, ਉਹਨੂੰ ਵੀ ਲਾਸ ਤਾਂ ਆਏਗਾ ਲੇਕਿਨ ਥੋੜ੍ਹਾ।
ਹਾਂ, ਉਹ ਵੀ ਉਹ ਵੀ ਕਹਿ ਸਕਦਾ ਕਿ ਉਹਦਾ ਸ਼ੋਰਾ ਮੈਨੂੰ ਪੈ ਰਿਹਾ, ਮੇਰਾ ਪੈਲੀ ਨੁਕਸਾਨ ਹੋ ਰਹੀ ਹੈ। ਗਿਆਰਾਂ ਫੁੱਟ ਘੱਟ ਤੋਂ ਘੱਟ ਛੱਡ ਕੇ ਲਾਓ,
ਹਾਂਜੀ ਹਾਂਜੀ
ਗਿਆਰਾਂ ਫੁੱਟ ਛੱਡ ਕੇ ਲਗਾਓ,
ਜੋ ਪੰਜਾਬ ਵਿੱਚ ਪ੍ਰੈਕਟਿਸ ਹੈਗੀ ਹੈ।
ਇਹ ਪ੍ਰੈਕਟਿਸ ਹੈ।
ਹਾਂ,
ਹਾਂਜੀ।
ਨਹੀਂ ਠੀਕ ਹੈ, ਇਹ ਇਹ ਸਹੀ ਹੈ, ਮਤਲਬ ਚਲੋ ਗੌਰਮੈਂਟ ਦਾ ਵੀ ਹੈ ਤੇ ਆਪਣਾ ਵੀ ਹੈ, ਵਧੀਆ
ਗੌਰਮੈਂਟ ਨੇ ਤਾਂ ਸਾਨੂੰ ਕਿਸੇ ਨੇ ਨਹੀਂ ਕਿਹਾ, ਲੇਕਿਨ ਜਦੋਂ ਸਾਨੂੰ ਪਤਾ ਲੱਗਾ ਅਸੀਂ ਇੱਕ ਦੂਜੇ ਦੇ ਨਾਲ ਬਹਿ ਕੇ ਸਾਰਿਆਂ ਨੇ ਆਪਸ ਵਿੱਚ ਸਮਝੌਤਾ ਕਰ ਲਿਆ ਕਿ ਹਾਂ ਯਾਰ ਇੱਦਾਂ ਨਾ ਕਰੀਏ।
ਹੋਣਾ ਵੀ ਚਾਹੀਦਾ
ਅਤੇ ਇਹ ਤਾਂ ਇਹ ਤਾਂ ਮੈਂ ਆਲ ਸਾਰਿਆਂ ਜਿੱਥੇ ਵੀ ਕੋਈ ਕਿਸਾਨ ਹੈ ਮੈਂ ਕਹਿੰਦਾ ਨਹੀਂ, ਦੇਖੋ ਦੂਜੇ ਬੰਦੇ ਨੇ ਜੇ ਫਸਲ ਬੀਜੀ ਆ।
ਬਈ। ਹਾਂ ਬਈ ਇਹ ਜਿਹੜੀ ਥਾਂ ਹੈ ਇਹ ਦੂਜੇ ਦੇ ਮੁਕਾਬਲੇ ਇਹ ਛੱਡ ਕੇ ਲਗਾਉਣੀ ਚਾਹੀਦੀ ਹੈ।
ਹਾਂਜੀ ਹਾਂਜੀ, ਮੈਂ ਉਹਨਾਂ ਨੇ ਤਾਂ ਹਾਂ ਹਾਂਜੀ ਉਹਨਾਂ ਨੇ ਤਾਂ ਗਿਆਰਾਂ ਫੁੱਟ ਕਿਹਾ, ਅਸੀਂ ਬਾਰਾਂ ਤੇਰਾਂ ਫੁੱਟ ਛੱਡ ਦਿੱਤੀ ਹੈ।
ਦਸ ਗਿਆਰਾਂ ਫੁੱਟ ਦਾ ਜੋ ਹੈ ਉਹ ਛੱਡ ਕੇ ਲਗਾਓ, ਹਾਂ ਬਾਰਾਂ ਤੇਰਾਂ ਫੁੱਟ, ਤਾਂ ਕਿ ਇਹ ਦੂਜੇ ਨੂੰ ਨੁਕਸਾਨ ਨਾ ਹੋਵੇ।
ਹਾਂਜੀ ਜੀ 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 ਜੀ।
ਚਲੋ ਆਈ ਸੀ ਸਰ ਖੇਤੀ ਦਾ ਜਿਹੜਾ ਤੁਹਾਡੇ ਵੱਲੋਂ ਗਿਆਨ ਮਿਲਿਆ ਅੱਜ ਸਾਨੂੰ, ਬਹੁਤ ਵਧੀਆ ਗਿਆਨ ਮਿਲਿਆ, ਕਿਉਂਕਿ ਇਹ ਜਿਹੜੀ ਤੁਹਾਡਾ ਗਿਆਨ ਹੈ ਇਕੱਲਾ ਆਪਾਂ ਪੰਜਾਬ ਦੇ ਅੰਦਰ ਨਹੀਂ ਦੇਖਣਾ, ਇਹ ਹਰਿਆਣਾ ਦੇ ਕਿਸਾਨ, ਰਾਜਸਥਾਨ ਦੇ ਕਿਸਾਨ, ਯੂਪੀ ਦੇ ਕਿਸਾਨ, ਕਾਫੀ ਕਿਸਾਨਾਂ ਨੇ ਇਸ ਗਿਆਨ ਨੂੰ ਦੇਖਣਾ ਹੈ। ਜਿਹੜਾ ਤਜਰਬਾ ਤੁਸੀਂ ਦੱਸਿਆ, ਆਪਾਂ ਨਹੀਂ ਕਹਿੰਦੇ ਵੀ ਉਹ ਇਕੱਲੀ ਮੋਹਰ ਹੀ ਹੋਗੀ, ਮਤਲਬ ਕਿਉਂਕਿ ਤੁਸੀਂ ਦੱਸੀ ਹੈ ਜਿਹੜੀ ਸਾਰੀ ਖੇਤੀ ਤੁਹਾਡੇ ਤਜਰਬੇ ਦੀ ਦੱਸੀ ਹੈ।
ਹਾਂਜੀ, ਮੈਂ ਬੇਨਤੀ ਇਹ ਕਰਨੀ ਆ ਕਿ ਮੈਂ ਮੈਂ ਕੋਈ ਡਾਕਟਰ ਨਹੀਂ ਹੈਗਾ, ਨਾ ਮੈਂ ਕੋਈ ਬਹੁਤ ਜ਼ਿਆਦਾ ਖੋਜੀ ਹਾਂ।
ਆਪਾਂ ਹਾਂ
ਜੋ ਮੈਂ ਆਪਣਾ ਮੋਟਾ ਮੋਟਾ ਤਜਰਬਾ ਆ ਉਹਦੇ ਉਹਦੇ ਮੁਤਾਬਕ ਦੱਸਿਆ ਆ। ਜ਼ਰੂਰੀ ਨਹੀਂ ਵੀ ਮੈਂ ਜਿਹੜੀਆਂ ਖਾਦਾਂ ਦੱਸੀਆਂ ਆ ਇਹੀ ਇਹਦੇ ਲਈ ਬਹੁਤ ਜ਼ਰੂਰੀ ਹੋਣਗੀਆਂ।
ਹਾਂ
ਕੱਲ੍ਹ ਨੂੰ ਕੋਈ ਕਮੈਂਟ ਕਰੇ, ਕੋਈ ਕੁਛ ਵੀ ਕਰੇ, ਮੈਂ ਜੇ ਮੈਨੂੰ ਹਾਂ ਸੁਝਾਅ ਮੈਨੂੰ ਵੀ ਦੇ ਸਕਦੇ ਆ।
ਹਾਂ ਨਹੀਂ ਸਹੀ ਹੈ,
ਜੇ ਕਿਸੇ ਦੇ ਕੋਲ ਮੇਰੇ ਤੋਂ ਵੀ ਜ਼ਿਆਦਾ ਵਧੀਆ ਗਿਆਨ ਹੈਗਾ ਤਾਂ ਉਹ ਵੀ ਮੈਨੂੰ ਕਮੈਂਟ ਦੇ ਵਿੱਚ ਹਾਂ ਹਾਂ ਮੈਨੂੰ ਵੀ ਦੇਣ, ਮੈਂ ਉਹਨਾਂ ਨਾਲ ਸਹਿਮਤ ਹੋਵਾਂਗਾ, ਉਹ ਮੇਰੇ ਨਾਲ ਸਹਿਮਤ ਹੋਣਗੇ।
ਨਹੀਂ ਨਹੀਂ ਉਹ ਇਸ ਵੀਡੀਓ ਦੇ ਅੰਦਰ ਆਉਣਗੇ, ਤੁਹਾਨੂੰ ਉਹ ਦੱਸਾਂਗੇ। ਤੇ ਹਾਂ ਦੂਜਾ ਮੈਂ ਚਾਹੁੰਦਾ ਕਿ ਤੁਹਾਡਾ ਮੋਬਾਈਲ ਨੰਬਰ।
ਅਠਾਸੀ ਤਿੰਨ ਸੌ ਅਠੱਤਰ ਅਠਾਹਠ ਜੀਰੋ ਜੀਰੋ ਤਿੰਨ।
ਹਾਂਜੀ, ਅਠਾਹਠ ਜ਼ੀਰੋ ਜ਼ੀਰੋ ਤਿੰਨ। ਨਾਮ ਕੀ ਦੱਸਿਆ ਸਰ?
ਜੀ, ਸਤਪਾਲ ਸਿੰਘ ਹੀਰਾਹਾਰ।
ਤਾਂ ਆਹੀ ਸੀ ਮੇਰੀ ਅਗਲੀ ਜੋ ਵੀਡੀਓ ਹੈ ਕਿ ਆਪਾਂ ਪੋਪੂਲਰ ਦੀ ਖੇਤੀ ਕਿਹੜੇ ਤਰੀਕੇ ਨਾਲ ਆਪਾਂ ਲੋਕ ਕਰ ਸਕਦੇ ਹਾਂ। ਮੇਰੇ ਵੱਲੋਂ ਇੰਨਾ ਹੀ।
ਬੂਟੇ ਹੈਂ ਆ ਦੇ
ਇਹ ਵੀਡੀਓ ਦੇਖੋ ਜ਼ਰੂਰ, ਇਹਨੂੰ ਸ਼ੇਅਰ ਲਾਜ਼ਮੀ ਕਰੋ ਤਾਂ ਕਿ ਦੂਜੇ ਕਿਸਾਨ ਨੂੰ ਵੀ ਇਹਦੀ ਜਾਣਕਾਰੀ ਮਿਲੇ।
ਆ ਦੇ ਆ ਦੇ
ਜੈ ਜਵਾਨ ਜੈ ਕਿਸਾਨ।
ਹਾਂ, ਤਾਂ ਮਤਲਬ ਜੇ ਹੁਣ ਆਪਾਂ ਮੰਨ ਲਓ ਕਿ ਪੱਤੇ ਬੀਜਣੇ ਹੋਣ ਸਾਰੇ।
ਆ ਦੇ ਆ ਦੇ।